ਨੂਰਮਹਿਲ ਦੇ ਪੈਂਦੇ ਪਿੰਡ ਸੰਘਾ ਖਾਲਸਾ ਵਿੱਚ ਇੱਕ ਵਿਅਕਤੀ ਹਰਜਿੰਦਰ ਸਿੰਘ ਨੇ ਦਿੱਤੀ ਜਾਣਕਾਰੀ ਕਿ ਰਵੀਪਾਲ ਪੁੱਤਰ ਸਤਨਾਮ ਦੇ ਨਾਲ ਦੇ ਪਿੰਡ ਤੋਂ ਦੇਸੀ ਸ਼ਰਾਬ ਲੈ ਕੇ ਪੀ ਲਈ। ਸ਼ਰਾਬ ਪੀ ਕੇ ਉਸ ਦੀ ਹਾਲਤ ਖਰਾਬ ਹੋ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਨੂਰਮਹਿਲ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪਰਿਵਾਰ ਨਾਲ ਗੱਲਬਾਤ ਕੀਤੀ। ਮ੍ਰਿਤਕ ਦੀ ਬਾਡੀ ਨੂੰ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਪਹੁੰਚਾ ਦਿੱਤਾ। ਨੂਰਮਹਿਲ ਦੀ ਪੁਲਿਸ ਨੇ ਪਹੁੰਚ ਕੇ ਉਹਨਾਂ ਨੇ ਇਸ ਮਾਮਲੇ ਨੂੰ ਗੰਭੀਰ ਦੇਖਦੇ ਹੋਏ ਤੁਰੰਤ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਤੇ ਆਧਾਰ ਪਰਚਾ ਦਰਜ ਕਰ ਦਿੱਤਾ। ਪਿੰਡ ਵਾਸੀਆਂ ਨੇ ਲਾਏ ਸ਼ਰਾਬ ਵੇਚਣ ਵਾਲਿਆਂ ਤੇ ਆਰੋਪ ਕਿ ਜਿਹੜੇ ਨਾਲ ਦੇ ਪਿੰਡਾਂ ਵਿੱਚ ਦੇਸੀ ਸ਼ਰਾਬ ਨਜਾਇਜ਼ ਜ਼ਹਿਰੀਲੀ ਵਿਕਦੀ ਹੈ, ਉਹਨਾਂ ਤੇ ਸ਼ਰਾਬ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇ। ਏਐਸਆਈ ਬਰਿੰਦਰ ਮੋਹਨ ਨੇ ਮੀਡੀਆ ਨੂੰ ਦੱਸਿਆ ਕਿ ਫਿਲੌਰ ਸਿਵਲ ਹਸਪਤਾਲ ਵਿੱਚ ਬਾਡੀ ਦਾ ਪੋਸਟਮਾਰਟਮ ਕਰਵਾ ਕੇ ਬਾਡੀ ਵਾਰਸਾਂ ਹਵਾਲੇ ਕਰ ਦਿੱਤੀ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਤੇ ਪਿੰਡ ਮੇਰਾ ਸੰਘੇ ਖਾਲਸਾ।
ਹਾਂਜੀ।
ਸਾਡੇ ਮੁੰਡਾ ਜਿਹੜਾ ਇਹ ਇਹ ਥਾਣਾ ਨੂਰਮਹਿਲ ਚ ਪੈਂਦਾ ਆ।
ਕਿੱਥੇ ਪੈਂਦਾ ਜੀ? ਨੂਰਮਹਿਲ ਚ ਪੈਂਦਾ। ਕੀ ਹੋਇਆ, ਕਿੰਨੀ ਉਮਰ ਸੀ, ਕੀ ਨਾਮ?
ਇਹ 35 ਕੁ ਸਾਲ ਦੀ ਉਮਰ ਸੀਗੀ ਮੁੰਡੇ, 35 36 ਸਾਲ ਦੀ।
ਹਾਂਜੀ।
ਤੇ ਦੇਸੀ ਦਾਰੂ ਜਿਹੜੀ ਕੈਮੀਕਲ ਵਾਲੀ ਆ, ਉਹ ਪੀ ਕੇ ਉਹਦੀ ਡੈਥ ਹੋਈ ਆ।
ਹਾਂਜੀ।
ਸਾਡੇ ਗੁਆਂਢ ਦੇ ਪਿੰਡ ਚ ਵੇਚਦੀ ਆ ਨੱਤ।
ਹਾਂਜੀ।
ਨੱਤਾ ਪਿੰਡ ਆ।
ਹਾਂਜੀ।
ਤੇ
ਹਾਂਜੀ।
ਉਹ
ਕਦੋਂ ਡੈਥ ਹੋਈ ਇਹਦੀ?
ਇਹਦੀ ਕੱਲ੍ਹ ਸ਼ਾਮੀ ਡੈਥ ਹੋਈ ਆ।
ਹਾਂ।
ਤੇ ਹੁਣ ਇਹਦੀ ਡੈੱਡ ਬੋਡੀ ਜੀ ਫਿਲੌਰ ਸਿਵਲ ਹਸਪੀਟਲ ਆ।
ਹਾਂਜੀ।
ਤੇ ਉਹਦਾ ਪੋਸਟਮਾਰਟਮ ਕਰਾਉਣ ਆਏ ਆ।
ਵਿਆਹ ਸੀ ਇਹ?
ਹਾਂਜੀ, ਵਿਆਹ ਹੈ।
ਕਿੰਨੇ ਬੱਚੇ ਆ?
ਦੋ ਬੱਚੇ ਆ ਇਹਦੇ।
ਹਾਂ।
ਇੱਕ 6 ਸਾਲ ਦਾ ਆ, ਇੱਕ 2 ਸਾਲ ਦਾ ਆ।
ਹਾਂਜੀ।
ਤੇ ਉਹਨਾਂ ਦੀ ਘਰ ਵਾਲੀ ਦੀ ਅਸੀਂ ਚਾਹੁੰਦੇ ਆ ਵੀ ਕੋਈ ਸਹਾਇਤਾ ਗੌਰਮੈਂਟ ਵੱਲੋਂ ਤੇ ਕੋਈ ਕਰਨ।
ਜਦੋਂ ਪੀਤੀ ਇਹ ਇਕੱਲਾ ਹੀ ਸੀ, ਨਾਲ ਸੀ ਹੋਰ ਕੋਈ?
ਇਕੱਲਾ ਹੀ ਸੀਗਾ ਜੀ।
ਇਕੱਲਾ ਹੀ ਸੀ।
ਇਕੱਲਾ ਹੀ ਸੀਗਾ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਦੇ ਬੱਚਿਆਂ ਦੀ ਤੇ ਘਰ ਵਾਲੀ ਦੀ ਪਾਲ ਪੋਸ਼ਣ ਦਾ ਕੋਈ ਪੜ੍ਹਾਈ ਦਾ ਖਰਚਾ ਜਾਂ ਪੜ੍ਹਾਈ ਦੀ ਮਾਫੀ ਕੋਈ ਹੋਣੀ ਚਾਹੀਦੀ ਆ, ਵੀ ਬੱਚੇ ਛੋਟੇ ਆ, ਕਮਾਉਣ ਵਾਲੀ ਹੈ ਨਹੀਂ ਗੀ, ਵਿਚਾਰੀ ਇਕੱਲੀ ਆ, ਨਰੇਗਾ 'ਚ ਕੰਮ ਕਰਦੀ ਸੀ। ਤੇ ਸਰਕਾਰ ਤੋਂ ਇਹ ਮੰਗ ਕਰਦੇ ਵੀ।
ਕੀ ਪ੍ਰਸ਼ਾਸਨ ਪਹੁੰਚ ਗਿਆ ਉੱਥੇ?
ਹਾਂਜੀ, ਪ੍ਰਸ਼ਾਸਨ ਪਹੁੰਚੇ ਸੀਗੇ।
ਕੀ ਕਹਿੰਦੇ ਆ ਪ੍ਰਸ਼ਾਸਨ ਨਾਲ ਗੱਲਬਾਤ?
ਤੇ ਉਹ ਕਹਿੰਦੇ ਵੀ ਬਣਦੀ ਕਾਰਵਾਈ ਜੋ ਵੀ ਆ ਉਹ ਕਰਾਂਗੇ ਅਸੀਂ, ਹਨਾ। ਤੇ ਪ੍ਰਸ਼ਾਸਨ ਨੇ ਉੱਦਾਂ ਨਾਲ ਆ ਸਾਡੇ।
ਮੈਂ ਐਸਆਈ ਵਰਿੰਦਰ ਮੋਹਨ ਸਿੰਘ।
ਠੀਕ ਹੈ।
ਥਾਣਾ ਨੂਰਮਹਿਲ।
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਜੀ?
ਜਿਹੜੀ ਇੱਕ ਕੱਲ ਡੈੱਡ ਬੋਡੀ ਮਿਲੀ ਸੀ, ਉਹ ਮੁਕੱਦਮਾ ਰਜਿਸਟਰ ਕਰਤਾ।
ਹਾਂਜੀ। ਹਾਂਜੀ।
ਹੁਣ ਪੋਸਟਮਾਰਟਮ ਕਰਾ ਰਹੇ ਹਾਂ।
ਹਾਂਜੀ।
ਪੋਸਟਮਾਰਟਮ ਤੋਂ ਬਾਅਦ ਜੋ ਵੀ ਰਿਪੋਰਟ ਆਊ, ਉਸ ਹਿਸਾਬ ਨਾਲ ਬਣਦੀ ਕਾਨੂੰਨ।
ਕੀ ਲੱਗਦਾ ਹਾਲਾਤ ਕਿੱਦਾਂ ਦੇ ਆ, ਵੀ ਉਹ ਸ਼ਰਾਬ ਨਾਲ ਹੋਈ ਆ, ਕੀ ਲੱਗਦਾ?
ਇਹ ਤਾਂ ਹੁਣ ਚਲੋ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਜਾਣਾ ਆਪਾਂ ਨੂੰ, ਠੀਕ ਹੈ ਨਾ। ਤੇ ਜੋ
ਪਰਿਵਾਰ ਨੇ ਕੀ ਬਿਆਨ ਦਿੱਤੇ?
ਪਰਿਵਾਰ ਨੇ ਤੇ ਇਹੀ ਕਿਹਾ ਵੀ ਇਹ ਸ਼ਰਾਬ ਪੀਣ ਦਾ ਜਾਂ ਤੇ ਪੀਣ ਨਾ ਹੋਈ ਜੀ।
ਅੱਛਾ ਅੱਛਾ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਜੀ?
ਇਹ ਸੰਘੇ ਖਾਲਸਾ ਤੋਂ ਜੀ।
ਕੀ ਵਾਰਸਾਂ ਨੂੰ ਬੋਡੀ?
ਪੋਸਟਮਾਰਟਮ ਕਰਾਉਣ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤੀ।